ਕਿ ਜੋ ਮੈਂ ਇਹਦੇ ਲਈ ਸੋਚ ਰਿਹਾ ਇਹੀ ਸਹੀ ਹੈ। ਪਰ ਪਤਾ ਕਦੋਂ ਲੱਗਦਾ ਆ ਕਿ ਇਹ ਸ਼ੱਕ ਸੀਗਾ? ਜਦੋਂ ਤੁਸੀਂ ਉਸ ਗੱਲ ਨੂੰ ਕਨਫਰਮ ਕਰਦੇ ਆ। ਜਿਹੜੀ ਵੀ ਗੱਲ ਤੁਹਾਨੂੰ ਲੱਗਦੀ ਆ ਇੱਦਾਂ ਨਹੀਂ ਹੋਣੀ ਚਾਹੀਦੀ ਸੀ ਜਾਂ ਇੱਦਾਂ ਕਿਉਂ ਹੋਈ, ਉਸ ਗੱਲ ਨੂੰ ਆਪਣੇ ਅੰਦਰ ਨਹੀਂ ਰੱਖਣਾ, ਉਸ ਗੱਲ ਨੂੰ ਉਦੋਂ ਹੀ ਮੇਕ ਸ਼ੋਰ ਕਰਨਾ ਹੈ। ਤੁਹਾਨੂੰ ਕੋਈ ਆਇਆ, ਉਹਨੇ ਆਣ ਕੇ ਕਹਿਤਾ ਤੇਰਾ ਭਰਾ ਤਾਂ ਤੈਨੂੰ ਬੜੀਆਂ ਗਾਲਾਂ ਕੱਢਦਾ ਸੀ, ਤੁਸੀਂ ਇਸ ਗੱਲ ਨੂੰ ਸੁਣ ਲਿਆ। ਅਗਲਾ ਇਹ ਵੀ ਕਹਿ ਕੇ ਜਾ ਸਕਦਾ ਗੱਲ ਨਾ ਕਰੀਂ, ਪੁੱਛੀ ਨਾ, ਨਹੀਂ ਤੇ ਉਹ ਮੈਨੂੰ ਗੁੱਸੇ ਹੋਊ। ਹੁਣ ਤੁਸੀਂ ਅਗਰ ਨਾ ਪੁੱਛਿਆ, ਨਾ ਗੱਲ ਕੀਤੀ, ਤੁਹਾਡੇ ਮਨ ਦੇ ਅੰਦਰ ਉਹ ਜ਼ਹਿਰ ਦੀ ਜਾਗ ਲਾ ਗਿਆ। ਹੁਣ ਤੁਸੀਂ ਆਪਣੀਆਂ ਸੋਚਾਂ ਵਿੱਚ ਆਪਣੇ ਭਰਾ ਨੂੰ ਗਲਤ ਕਰ ਲਿਆ ਜਾਂ ਆਪਣੀ ਭੈਣ ਨੂੰ, ਆਪਣੀ ਪਤਨੀ ਨੂੰ, ਆਪਣੇ ਕਿਸੇ ਵੀ ਰਿਸ਼ਤੇ ਨੂੰ ਜਿਹਦੇ ਬਾਰੇ ਵਿੱਚ ਵੀ ਉਹ ਗੱਲ ਆ, ਤੁਸੀਂ ਉਸ ਰਿਸ਼ਤੇ ਦੇ ਬਾਰੇ ਵਿੱਚ ਸੋਚਾਂ ਹੀ ਆਪਣੀਆਂ ਗਲਤ ਕਰ ਲਈਆਂ। ਜਦੋਂ ਵੀ ਹੁਣ ਤੁਸੀਂ ਸੋਚ ਰਹੇ, ਤੁਸੀਂ ਸੋਚਦੇ ਮੈਂ ਇਹਦੇ ਲਈ ਇੰਨਾ ਕੁਛ ਕੀਤਾ, ਇਹ ਮੇਰੀ ਪਿੱਠ ਪਿੱਛੇ ਇੱਦਾਂ ਕਰਨ ਡਿਆ ਆ, ਮੈਂ ਇੱਦਾਂ ਕੀਤਾ, ਇੱਦਾਂ ਕਰ ਰਿਹਾ ਆ। ਅਰ ਤੁਸੀਂ ਸੋਚ ਰਹੇ ਕਿ ਜਿਹੜਾ ਮੈਨੂੰ ਦੱਸ ਕੇ ਗਿਆ ਕਿਤੇ ਉਹਦਾ ਵਿਚਾਰੇ ਦਾ ਨੁਕਸਾਨ ਨਾ ਹੋ ਜਾਵੇ, ਤੇ ਉਹਨੂੰ ਬਚਾਉਣ ਦੇ ਚੱਕਰ ਵਿੱਚ ਤੁਸੀਂ ਆਪਣਾ ਰਿਸ਼ਤਾ ਖਰਾਬ ਕਰ ਲੈਂਦੇ। ਇੱਥੋਂ ਤੱਕ ਪਤੀ ਪਤਨੀ ਦੇ ਰਿਸ਼ਤੇ ਇੱਦਾਂ ਦੀਆਂ ਗੱਲਾਂ ਦੇ ਨਾਲ ਖਰਾਬ ਹੋ ਜਾਂਦੇ, ਜਦੋਂ ਕੋਈ ਸਹੇਲੀ, ਕੋਈ ਮਿੱਤਰ ਇਹ ਗੱਲ ਕਹਿ ਦੇਵੇ ਜਾਂ ਤੁਹਾਡੇ ਆਪਣੇ, ਕਈ ਵਾਰੀ ਦੇਖੋ ਪਤੀ ਪਤਨੀ ਦਾ ਰਿਸ਼ਤਾ ਖਰਾਬ ਕਰਨ ਵਿੱਚ ਮਾਂ ਪਿਓ ਵੀ ਰੋਲ ਨਿਭਾ ਜਾਂਦੇ ਆ। ਕਈ ਵਾਰੀ ਉਹ ਵੀ, ਇੱਕ ਮਾਂ ਵੀ ਆਪਣੇ ਬੱਚੇ ਨੂੰ, ਆਪਣੇ ਪੁੱਤ ਨੂੰ ਇਹ ਗੱਲ ਕਹਿ ਕੇ ਕਹਿ ਦਿੰਦੀ, ਤੂੰ ਆਪਣੀ ਘਰ ਵਾਲੀ ਨਾਲ ਨਾ ਇਹ ਗੱਲ ਕਰੀ, ਦੇਖ ਮੈਂ ਤੈਨੂੰ ਦੱਸਤਾ ਹੀ, ਨਹੀਂ ਤੇ ਉਹਨੇ ਮੇਰਾ ਲਹੂ ਪੀ ਲੈਣਾ, ਨਹੀਂ ਤੇ ਉਹ ਮੈਨੂੰ ਤੰਗ ਕਰੂ, ਪਰੇਸ਼ਾਨ ਕਰੂ। ਤੇ ਤੁਸੀਂ ਸੋਚਦੇ ਆ ਕਿ ਕਿਤੇ ਨੂੰਹ ਸੱਸ ਦੀ ਲੜਾਈ ਨਾ ਹੋ ਜਾਵੇ, ਤੇ ਤੁਸੀਂ ਮੇਕ ਸ਼ੋਰ ਹੀ ਨਹੀਂ ਕਰਦੇ ਇਹ ਗੱਲ ਉਹਨਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਕਿ ਇਹ ਗੱਲ ਹੋਈ ਸੀ ਕਿ ਨਹੀਂ ਹੋਈ ਸੀ। ਔਰ ਤੁਸੀਂ ਸੋਚਣ ਲੱਗ ਜਾਂਦੇ ਇਹ ਤਾਂ ਗੱਲ ਮੇਰੀ ਮੰਮੀ ਨੇ ਕਹੀ ਆ, ਇਹ ਪੱਕਾ ਪੱਕਾ ਇੱਦਾਂ ਹੀ ਹੋਊਗੀ, ਇਹ ਗੱਲ ਤਾਂ ਮੇਰਾ ਦੋਸਤ ਕਹਿ ਕੇ ਗਿਆ, ਪੱਕਾ ਪੱਕਾ ਇੱਦਾਂ ਹੀ ਹੋਊਗੀ।
ਜਦੋਂ ਅਸੀਂ ਗੱਲਾਂ ਨੂੰ ਮੇਕ ਸ਼ੋਰ ਨਹੀਂ ਕਰਦੇ, ਮਿਸਅੰਡਰਸਟੈਂਡਿੰਗਸ ਉਦੋਂ ਪੈਦਾ ਹੁੰਦੀਆਂ ਆ। ਗੁੱਸੇ, ਨਾਰਾਜ਼ਗੀਆਂ, ਡਿਸਅਪੁਆਇੰਟਮੈਂਟ, ਫਰਸਟ੍ਰੇਸ਼ਨਸ, ਇਹ ਸਭ ਚੀਜ਼ਾਂ ਉਦੋਂ ਪੈਦਾ ਹੁੰਦੀਆਂ ਆ। ਇਸ ਲਈ ਜਦੋਂ ਵੀ ਕੋਈ ਵੀ ਜਣਾ ਤੁਹਾਨੂੰ ਇਹ ਗੱਲ ਕਹਿ ਕੇ ਜਾਂਦਾ ਕਿ ਦੇਖ ਤੇਰਾ ਭਰਾ ਇੱਦਾਂ ਕਹਿੰਦਾ, ਤੇਰੀ ਭੈਣ ਜਾਂ ਤੇਰੀ ਬੀਵੀ ਬੱਚੇ ਨੇ ਇੱਦਾਂ ਕਿਹਾ ਆ, ਪਰ ਪੁੱਛੀ ਨਾ, ਤੁਸੀਂ ਪੁੱਛਣਾ ਜ਼ਰੂਰ ਆ। ਮੇਕ ਸ਼ੋਰ ਕਰੋ ਕਿਸੇ ਸੱਤ ਬਗਾਨੇ ਦਾ ਕਰਕੇ ਤੁਹਾਡੇ ਰਿਸ਼ਤੇ ਖਰਾਬ ਨਹੀਂ ਹੋਣੇ ਚਾਹੀਦੇ। ਪਰ ਸਾਨੂੰ ਚੱਜ ਹੋਣਾ ਚਾਹੀਦਾ ਆ, ਸਾਨੂੰ ਅਕਲ ਹੋਣੀ ਚਾਹੀਦੀ ਹੈ ਗੱਲ ਕਰਨ ਦੀ। ਇਹ ਨਹੀਂ ਕਿ ਚਾਰੇ ਖੁਰ ਚੱਕ ਕੇ ਪੈ ਜਾਣਾ, ਲੜਨ ਬਹਿ ਜਾਣਾ, ਗਾਲਾਂ ਕੱਢਣੀਆਂ, ਓਏ ਤੂੰ ਕੌਣ, ਓਏ ਫਲਾਨਿਆ, ਅਗਲੇ ਦਾ ਸਿਰ ਪਾੜ ਕੇ ਫਿਰ ਰਿਐਲਿਟੀ ਨੂੰ ਜਾਣਨਾ, ਇਹ ਕੋਈ ਅਕਲ ਵਾਲੇ ਦੀ ਗੱਲ ਨਹੀਂ ਹੁੰਦੀ। ਤੁਸੀਂ ਪ੍ਰੇਮ ਨਾਲ ਬੈਠੋ। ਅਗਰ ਵਾਈਫ ਮਦਰ ਦੇ ਬਾਰੇ ਵਿੱਚ ਤੁਹਾਨੂੰ ਗਲਤ ਬੋਲ ਰਹੀ ਆ ਕਿ ਮੰਮੀ ਇੱਦਾਂ ਕਰਦੇ ਆ, ਕਰਦੀ ਆ, ਜੋ ਵੀ ਇਹਨੇ ਮੈਨੂੰ ਆਹ ਕਿਹਾ, ਤੁਸੀਂ ਉਹਨੂੰ ਕਹੋ ਕੋਈ ਨਹੀਂ ਆਪਾਂ ਕਰ ਲਾਂਗੇ ਗੱਲ। ਤੁਸੀਂ ਦੋਵਾਂ ਨੂੰ ਜਦੋਂ ਵੀ ਰੋਟੀ ਪਾਣੀ ਜਾਂ ਉੱਦਾਂ ਕਦੀ ਵੀ ਬੈਠੇ ਆ, ਬਿਠਾਓ ਔਰ ਉਹਨਾਂ ਨੂੰ ਕਹੋ ਵੀ ਹੁਣ ਦੱਸੋ ਵੀ ਮੰਮੀ ਤੁਸੀਂ ਕੀ ਕਹਿੰਦੇ ਸੀ ਇਹਦੇ ਬਾਰੇ, ਨੂੰ ਪੁੱਛੀਏ। ਤੇ ਉਹਨੂੰ ਭਾਗਵਾਨ ਨੂੰ ਕਹੋ ਵੀ ਭਾਗਵਾਨ ਨੇ ਕੀ ਕਹਿੰਦੀ ਸੀ ਮੰਮੀ ਬਾਰੇ, ਲਿਆ ਮੰਮੀ ਨੂੰ ਪੁੱਛੀਏ ਕਿਹੜੀ ਗੱਲੋਂ ਮੰਮੀ ਤੈਨੂੰ ਇੰਨਾ ਪਰੇਸ਼ਾਨ ਕਰਦੀ ਹੈ। ਮੇਕ ਸ਼ੋਰ ਕਰੋ ਉਸ ਗੱਲ ਨੂੰ। ਨੈਕਸਟ ਟਾਈਮ ਝੂਠ ਬੋਲਣ ਤੋਂ ਪਹਿਲਾਂ ਅਗਲਾ 7 ਵਾਰੀ ਸੋਚੂਗਾ ਕਿ ਇਹਨੇ ਮੇਕ ਸ਼ੋਰ ਕਰਨਾ ਆ। ਇਸੇ ਤਰ੍ਹਾਂ ਹੀ ਆਪਣੇ ਭਰਾ ਨਾਲ ਜਾ ਕੇ ਆਪਣੀ ਭੈਣ ਦੇ ਨਾਲ ਗੱਲ ਕਰੋ, ਭਰਾ ਦੇ ਨਾਲ ਗੱਲ ਕਰੋ ਵੀ ਤੁਸੀਂ ਸੱਤ ਬਗਾਨਿਆਂ ਦੇ ਕੋਲੇ ਆਹ ਗੱਲ ਕੀਤੀ, ਫਲਾਨੇ ਬੰਦੇ ਦੇ ਕੋਲੇ ਗੱਲ ਕੀਤੀ, ਚਾਚੇ ਨੂੰ ਤੁਸੀਂ ਇੱਦਾਂ ਕਿਹਾ, ਤਾਏ ਨੂੰ ਤੁਸੀਂ ਇਹ ਗੱਲ ਕਹੀ, ਤੁਸੀਂ ਮੈਨੂੰ ਸਿੱਧਾ ਕਹਿ ਲੈਣਾ ਸੀ। ਕੀ ਵਾਕਿਆ ਹੀ ਤੁਸੀਂ ਇੱਦਾਂ ਕਿਹਾ ਆ? ਤੁਹਾਡੀ ਇਹ ਛੋਟੀ ਜਿਹੀ ਸਿਟਿੰਗ ਆਉਣ ਵਾਲੇ ਸਮੇਂ ਦੀ ਤਬਾਹੀ ਨੂੰ ਟਾਲ ਸਕਦੀ ਆ।
ਆਉਣ ਵਾਲੇ ਸਮੇਂ ਦੇ ਵਿੱਚ ਹੋਣ ਵਾਲੇ ਸੁਸਾਈਡ ਨੂੰ ਰੋਕਿਆ ਜਾ ਸਕਦਾ। ਜਦੋਂ ਇੱਕ ਆਦਮੀ ਜਾਂ ਔਰਤ ਸੁਣਦੀ ਰਹਿੰਦੀ ਆ ਕਿ ਮੇਰੇ ਖਿਲਾਫਤ ਵਿੱਚ ਆਹ ਕਿਹਾ ਜਾ ਰਿਹਾ, ਮੈਨੂੰ ਬੁਰਾ ਬਣਾਇਆ ਜਾ ਰਿਹਾ, ਮੈਨੂੰ ਮਿਸਟਰੀਟ ਕੀਤਾ ਜਾ ਰਿਹਾ, ਫਿਰ ਉਹ ਗਲਤ ਕਦਮ ਨੂੰ ਚੱਕਦੇ ਆ। ਉੱਥੋਂ ਤੱਕ ਪਹੁੰਚਣ ਤੋਂ ਬਚਣ ਦਾ ਸਿੱਧਾ ਸਾਦਾ ਰਾਹ ਚੀਜ਼ਾਂ ਨੂੰ ਮੇਕ ਸ਼ੋਰ ਕਰਨਾ ਔਰ ਫਰਸਟ੍ਰੇਸ਼ਨਸ ਨੂੰ ਬਾਹਰ ਕੱਢਣਾ ਹੀ ਹੈ। ਅਗਰ ਤੁਹਾਨੂੰ ਕਿਸੇ ਦੀ ਕਿਸੇ ਗੱਲ ਤੇ ਗੁੱਸਾ ਆ, ਉਹਦੇ ਮੂੰਹ ਤੇ ਚਪੇੜ ਮਾਰਨਾ ਹੀ ਹੱਲ ਨਹੀਂ ਆ। ਉਹਨੂੰ ਕਹਿ ਦਿਓ ਕਿ ਤੇਰੀ ਆਹ ਗੱਲ ਮੈਨੂੰ ਪਸੰਦ ਨਹੀਂ ਆ। ਉਹਦੀ ਉਸ ਗੱਲ ਨੂੰ ਲੈ ਕੇ ਰਿੱਝਦੇ ਰਹਿਣਾ, ਆਪਣੇ ਆਪ ਨੂੰ ਸਜ਼ਾ ਦੇਣੀ, ਆਪਣੇ ਆਪ ਨੂੰ ਵੱਢਣਾ ਟੁੱਕਣਾ। ਕਈ ਬੱਚੇ ਅੱਜ ਕੱਲ੍ਹ ਨੌਜਵਾਨ ਪਹਿਲਾਂ ਨਾਮ ਲਿਖਾਉਣ ਲੱਗ ਜਾਂਦੇ ਆ, ਫਿਰ ਨਾਮ ਮਿਟਾਉਣ ਲੱਗ ਜਾਂਦੇ ਆ, ਚੀਰੇ ਦਿੰਦੇ ਆ ਆਪਣੀਆਂ ਲੱਤਾਂ ਬਾਹਾਂ ਨੂੰ, ਨੌਨਸੈਂਸ ਚੀਜ਼ਾਂ ਕਰਦੇ ਆ। ਇੱਥੋਂ ਤੱਕ ਨਹੀਂ ਪਹੁੰਚਣ ਦੀ ਜ਼ਰੂਰਤ ਹੁੰਦੀ। ਇਹ ਕੋਈ ਲਵ ਸ਼ਵ ਨਹੀਂ ਹੈਗਾ। ਅਕਲ ਵਰਤਣ ਦੀ ਜ਼ਰੂਰਤ ਆ। ਅਕਲ ਵਰਤੋ, ਬੈਠ ਕੇ ਗੱਲ ਕਰੋ, ਉਹਨੂੰ ਕਹੋ ਭਈ ਦੇਖ, ਮੈਂ ਆਹ ਹੀ ਕਰ ਸਕਦਾ ਜਾਂ ਮੈਂ ਆਹ ਹੀ ਕਰ ਸਕਦੀ ਹਾਂ, ਇੰਨੀ ਮੇਰੀ ਲਿਮਿਟ ਆ। ਬੈਠ ਕੇ ਉਹਦਾ ਸੋਲਿਊਸ਼ਨ ਕੱਢੋ, ਬੈਠ ਕੇ ਮਸਲਾ ਹੱਲ ਕਰੋ। ਨਹੀਂ ਨਿਭਦੀ ਤਾਂ ਉਸ ਚੈਪਟਰ ਨੂੰ ਕਲੋਜ਼ ਕਰ ਦਿਓ। ਇਸ ਸੰਸਾਰ ਉੱਤੇ ਮੁੜ ਮੁੜ ਤੇ ਆਉਣਾ ਨਹੀਂ। ਆਪਣੀ ਜ਼ਿੰਦਗੀ ਜੀਓ। ਸੁਧਰਨ ਦਾ ਟਾਈਮ ਲਵੋ ਵੀ ਜ਼ਰੂਰ ਤੇ ਸੁਧਰਨ ਦਾ ਟਾਈਮ ਦਵੋ ਵੀ ਜ਼ਰੂਰ। ਫਿਰ ਵੀ ਨਹੀਂ ਗੱਲ ਬਣ ਰਹੀ ਤੇ ਆਪਣੇ ਜੀਵਨ ਨੂੰ ਕਦੀ ਨਾ ਖਤਮ ਕਰੋ, ਚਾਹੇ ਉਹ ਭੈਣਾਂ ਆ, ਚਾਹੇ ਉਹ ਭਰਾ ਆ। ਅਗਰ ਤੁਸੀਂ ਆਪਣੀ ਪਤਨੀ ਤੋਂ ਬਹੁਤ ਦੁਖੀ ਆ, ਉਹ ਨਹੀਂ ਸੁਧਰ ਰਹੀ, ਕਦੀ ਵੀ ਸੁਸਾਈਡ ਨਹੀਂ ਕਰਨਾ। ਤੁਸੀਂ ਉਸ ਰਿਸ਼ਤੇ ਨੂੰ ਖਤਮ ਕਰ ਦਿਓ। ਵਚਨ ਵਿੱਚ ਲਿਖਿਆ, ਕਹਿੰਦਾ ਝਗੜਾਲੂ ਤੀਵੀਂ ਦੇ ਨਾਲ ਰਹਿਣ ਨਾਲੋਂ ਇਕੱਲਿਆਂ ਜਿਹੜਾ ਆ ਨਾ ਕਾਰਨਰ ਰੂਮ ਦੇ ਵਿੱਚ ਰਹਿਣਾ ਚੰਗੀ ਗੱਲ ਆ, ਕਿਉਂਕਿ ਝਗੜਾਲੂ ਤੀਵੀਂ ਜਿਹੜੀ ਆ ਉਹ ਚੋਂਦੀ ਹੋਈ ਛੱਤ ਦੀ ਵਾਂਗ ਆ, ਜਿਹੜੀ ਬਰਸਾਤਾਂ ਦੇ ਦਿਨਾਂ 'ਚ ਚੋਂਦੀ ਰਹਿੰਦੀ ਤੇ ਪਰੇਸ਼ਾਨ ਕਰਦੀ ਆ।
ਤੁਸੀਂ ਉਸ ਰਿਸ਼ਤੇ ਨੂੰ ਖਤਮ ਕਰ ਦਿਓ, ਚਾਹੇ ਉਹ ਹਸਬੈਂਡ ਆ ਤੇ ਚਾਹੇ ਉਹ ਵਾਈਫ ਆ, ਦੋਨੋਂ ਦੇ ਲਈ। ਇਹ ਤੁਹਾਡੀ ਫਸਟ ਆਪਸ਼ਨ ਨਹੀਂ ਆ ਕਿ ਪੈਂਦਿਆਂ ਲੈਂਦਿਆਂ ਤੁਹਾਨੂੰ ਕਿਸੇ ਨੇ ਕੁਛ ਕਿਹਾ ਤੇ ਤੁਸੀਂ ਕਹੋ ਜੀ ਡਿਵੋਰਸ। ਨੋ, ਇਹ ਲਾਸਟ ਆਪਸ਼ਨ ਆ। ਜਿਸ ਆਪਸ਼ਨ ਦੀ ਥਾਂ ਤੇ ਤੁਸੀਂ ਮੌਤ ਨੂੰ ਰੱਖ ਲਿਆ, ਜਿੱਥੇ ਤੁਸੀਂ ਸੁਸਾਈਡ ਨੂੰ ਰੱਖਿਆ ਆ, ਉੱਥੇ ਸੁਸਾਈਡ ਨਹੀਂ, ਉੱਥੇ ਡਿਵੋਰਸ ਰੱਖ ਲਓ। ਸਭ ਤੋਂ ਫਸਟ ਤੁਹਾਡੀ ਟਰਾਈ ਜਿਹੜੀ ਆ ਉਹ ਰਾਜੀਨਾਮੇ ਦੀ ਹੋਣੀ ਚਾਹੀਦੀ ਆ। ਇੱਕ ਦੂਜੇ ਨੂੰ ਟਾਈਮ ਦਿਓ ਸੁਧਰਨ ਦਾ, ਸਮਝਣ ਦਾ। ਕੋਸ਼ਿਸ਼ ਕਰੋ ਕਿ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਿਆ ਜਾ ਸਕੇ, ਇੱਕ ਦੂਜੇ ਨੂੰ ਜਿਹੜਾ ਅੰਡਰਸਟੈਂਡ ਕੀਤਾ ਜਾ ਸਕੇ ਕਿ ਇਹ ਮੇਰੇ ਤੋਂ ਕੀ ਚਾਹੁੰਦਾ ਜਾਂ ਚਾਹੁੰਦੀ ਆ, ਮੈਂ ਇਹਦੇ ਤੋਂ ਕੀ ਚਾਹੁੰਦਾ ਜਾਂ ਚਾਹੁੰਦੀ ਆ। ਔਰ ਜੋ ਸਾਡੇ ਵਿਚਲੀਆਂ ਗਲਤੀਆਂ ਆ ਉਹਨਾਂ ਨੂੰ ਮੰਨਿਆ ਜਾਵੇ। ਹਮੇਸ਼ਾ ਔਰਤ ਠੀਕ ਹੈ ਇੱਦਾਂ ਨਹੀਂ ਹੁੰਦਾ, ਤੇ ਹਮੇਸ਼ਾ ਮਰਦ ਠੀਕ ਹੈ ਇੱਦਾਂ ਵੀ ਨਹੀਂ ਹੁੰਦਾ। ਤਾੜੀ ਦੋਵੇਂ ਹੱਥੀਂ ਵੱਜਦੀ ਆ। ਅਗਰ ਕੋਈ ਕਿਸੇ ਨੂੰ ਬਹੁਤ ਪਰੇਸ਼ਾਨ ਕਰ ਰਿਹਾ ਆ ਤਾਂ ਥੋੜ੍ਹਾ ਜਿਹਾ ਪਰੇਸ਼ਾਨ ਪਹਿਲਾਂ ਅਸੀਂ ਉਹਦੀ ਪਰੇਸ਼ਾਨੀ ਦਾ ਸਬੱਬ ਜ਼ਰੂਰ ਬਣੇ ਹੋਵਾਂਗੇ। ਅਗਰ ਕੋਈ ਸਾਨੂੰ ਨਫ਼ਰਤ ਕਰਦਾ ਆ ਤੇ ਅਸੀਂ ਉਹਦੀ ਨਫ਼ਰਤ ਦਾ ਸਬੱਬ ਬਣੇ ਹੋਵਾਂਗੇ। ਪਹਿਲਾਂ ਉਹਨਾਂ ਮਿਸਅੰਡਰਸਟੈਂਡਿੰਗਸ ਨੂੰ ਦੂਰ ਕਰਨ ਦੇ ਯਤਨ ਕਰੋ, ਪਰ ਇਹ ਸੋਚ ਲੈਣਾ ਕਿ ਮੈਂ ਸੁਸਾਈਡ ਕਰ ਲਵਾਂ, ਇਹ ਕਦੀ ਨਾ ਕਰੋ, ਇਹ ਕਦੀ ਨਾ ਕਰੋ। ਉਸ ਤੋਂ ਬੈਟਰ ਆ ਕਿ ਵੱਖ-ਵੱਖ ਰਹਿ ਲਓ, ਦੂਰ ਰਹਿ ਲਓ, ਜੀਂਦੇ ਰਹਿ ਲਓ। ਉਹ ਵੀ ਜੀ ਲਵੇ ਖੁਸ਼ੀ ਦੇ ਨਾਲ ਤੇ ਤੁਸੀਂ ਵੀ ਜੀ ਲਓ ਖੁਸ਼ੀ ਦੇ ਨਾਲ। ਪਰ ਨਾ ਮਾਰੋ ਪਤਨੀ ਨੂੰ ਤੇ ਨਾ ਮਾਰੋ ਪਤੀ ਨੂੰ, ਨਾ ਆਪ ਮਰੋ ਨਾ ਦੂਜੇ ਨੂੰ ਮਾਰੋ। ਇਹ ਸਲਾਹ ਨਾ ਸਮਝਦਾਰਾਂ ਦੇ ਲਈ ਆ, ਜਿਹੜੇ ਇੱਕ ਚੰਗੀ ਸੋਚ ਰੱਖਦੇ, ਇਹ ਉਹਨਾਂ ਦੇ ਲਈ ਆ। ਔਰ ਆਪਣੇ ਮਸਲਿਆਂ ਨੂੰ ਪਰਮੇਸ਼ਵਰ ਦੇ ਅੱਗੇ ਰੱਖੋ। ਔਰ ਇਸ ਗੱਲ ਦਾ ਹਮੇਸ਼ਾ ਆਪਣੇ ਮਨ ਦੇ ਅੰਦਰ ਖਿਆਲ ਰੱਖੋ, ਮੇਰੇ ਬੱਚਿਆਂ ਨੂੰ ਵੀ ਜੀਵਨ ਦਾ ਹੱਕ ਆ, ਮੈਨੂੰ ਵੀ ਜੀਣ ਦਾ ਹੱਕ ਆ, ਮੇਰੇ ਹਸਬੈਂਡ ਨੂੰ ਵੀ ਜੀਣ ਦਾ ਹੱਕ ਆ, ਖੁਸ਼ ਰਹਿਣ ਦਾ ਹੱਕ ਮੈਨੂੰ ਵੀ ਆ ਤੇ ਖੁਸ਼ ਰਹਿਣ ਦਾ ਹੱਕ ਮੇਰੇ ਪਰਿਵਾਰ ਦੇ ਬਾਕੀ ਮੈਂਬਰਸ ਨੂੰ ਵੀ ਆ।
ਆਪਣੀ ਖੁਸ਼ੀ ਕਿਸੇ ਨੂੰ ਦੁੱਖ ਦੇ ਕੇ ਖੁਸ਼ ਹੋਣ ਵਿੱਚ ਨਾ ਰੱਖੋ। ਉਹ ਖੁਸ਼ੀ ਗਲਤ ਆ ਜੇ ਤੁਸੀਂ ਕਿਸੇ ਨੂੰ ਦੁੱਖ ਦੇ ਕੇ ਖੁਸ਼ ਹੁੰਦੇ ਆ। ਅਗਰ ਤੁਸੀਂ ਕਿਸੇ ਡਿੱਗੇ ਹੋਏ ਨੂੰ ਦੇਖ ਕੇ ਹੱਸਦੇ ਆ ਤੇ ਹੱਸਣਾ ਗਲਤ ਆ। ਖੁਸ਼ ਹੋਵੋ ਕਿ ਤੁਹਾਡੇ ਮਨ ਨੂੰ ਆਨੰਦ ਆਵੇ, ਤੁਹਾਡੀ ਰੂਹ ਨੂੰ ਸਕੂਨ ਮਿਲੇ। ਤੁਹਾਡੀ ਖੁਸ਼ੀ ਕਿਸੇ ਦੂਸਰੇ ਦੇ ਦੁੱਖ ਦਾ ਸਬੱਬ ਨਾ ਬਣੇ। ਔਰ ਕੋਈ ਤੁਹਾਡੀ ਖੁਸ਼ੀ ਨੂੰ ਦੁੱਖ ਨਾ ਪਹੁੰਚਾ ਸਕੇ। ਆਪਣਾ ਰਿਮੋਟ ਕਿਸੇ ਦੇ ਹੱਥਾਂ ਵਿੱਚ ਨਾ ਦਿਓ ਕਿ ਕਿਸੇ ਨੇ ਨੱਪਤਾ ਤੇ ਤੁਸੀਂ ਰੋਣ ਲੱਗ ਗਏ, ਉਹਨੇ ਰੋਣ ਵਾਲਾ ਸੁੱਚ ਨੱਪਤਾ ਤੇ ਤੁਸੀਂ ਰੋਣ ਲੱਗ ਗਏ, ਉਹਨੇ ਹੱਸਣ ਵਾਲਾ ਸੁੱਚ ਨੱਪਿਆ ਤੇ ਤੁਸੀਂ ਹੱਸਣ ਲੱਗ ਗਏ। ਨਹੀਂ, ਆਪਣੇ ਰਿਮੋਟ ਨੂੰ ਆਪਣੇ ਹੱਥਾਂ ਵਿੱਚ ਰੱਖੋ। ਆਪਣੀ ਜ਼ਿੰਦਗੀ ਨੂੰ ਬਿਹਤਰ ਜ਼ਿੰਦਗੀ ਬਣਾਓ। ਇਸ ਗੱਲ ਦਾ ਧਿਆਨ ਰੱਖੋ ਕਿ ਮੈਂ ਕਿਸੇ ਲਈ ਠੋਕਰ ਦਾ ਕਾਰਨ ਨਾ ਬਣਾਂ, ਮੈਂ ਕਿਸੇ ਦੀ ਦੁੱਖ ਦੀ ਵਜ੍ਹਾ ਨਾ ਬਣਾਂ, ਕਿਸੇ ਦੀਆਂ ਅੱਖਾਂ ਦਾ ਅੱਥਰੂ ਨਾ ਬਣਾਂ ਮੈਂ। ਤੇ ਮੈਂ ਖੁਸ਼ ਰਹਿਣ ਦੇ ਲਈ ਪਾਪ ਵਾਲਾ ਰਾਹ ਨਾ ਚੁਣਾਂ। ਸੋ ਬਿਨਾਂ ਪਾਪ ਕੀਤਿਆਂ ਤੇ ਬਿਨਾਂ ਕਿਸੇ ਨੂੰ ਹਰਟ ਕੀਤਿਆਂ ਜੋ ਕਰ ਸਕਦੇ ਕਰੋ, ਜੋ ਤੁਹਾਡਾ ਦਿਲ ਕਰਦਾ, ਉਹ ਪਾਪ ਨਾ ਹੋਵੇ ਤੇ ਉਹ ਕਿਸੇ ਦੇ ਦੁੱਖ ਦੀ ਵਜ੍ਹਾ ਨਾ ਹੋਵੇ, ਉਹ ਕਰੋ। ਪਰਵਾਹ ਨਾ ਕਰੋ ਕੋਈ ਤੁਹਾਨੂੰ ਕੀ ਕਹਿੰਦਾ। ਬਸ ਯਾਦ ਰੱਖੋ ਕਿ ਉਹ ਪਾਪ ਨਾ ਹੋਵੇ, ਉਹ ਕੰਮ ਪਰਮੇਸ਼ਵਰ ਦੀ ਨਜ਼ਰ ਵਿੱਚ ਗਲਤ ਨਾ ਹੋਵੇ। ਪਾਪ ਦਾ ਮਤਲਬ ਆ ਉਹ ਕੰਮ ਜੋ ਪਰਮੇਸ਼ਵਰ ਦੀ ਨਜ਼ਰ ਵਿੱਚ ਗਲਤ ਆ। ਬਸ ਅਗਰ ਅਸੀਂ ਇਹ ਧਿਆਨ ਰੱਖ ਲਿਆ ਕਿ ਮੇਰਾ ਕੰਮ ਮੇਰੇ ਸਿਰਜਣਹਾਰ ਦੀ ਅੱਖ ਵਿੱਚ ਗਲਤ ਨਾ ਹੋਵੇ, ਤੇ ਜੇ ਤੁਹਾਨੂੰ ਲੱਗਦਾ ਕਿ ਮੈਂ ਗਾਉਣਾ ਆ ਤੇ ਗਾਓ, ਨੱਚਣਾ ਆ ਤੇ ਨੱਚੋ, ਪ੍ਰਾਰਥਨਾ ਕਰਨੀ ਤੇ ਪ੍ਰਾਰਥਨਾ ਕਰੋ, ਹੱਸਣਾ ਤੇ ਹੱਸੋ, ਖਾਣਾ ਤੇ ਖਾਓ। ਬਸ ਇਸ ਗੱਲ ਨੂੰ ਤੁਸੀਂ ਮੇਕ ਸ਼ੋਰ ਕਰਨਾ ਕਿ ਇਹ ਕੰਮ ਪਰਮੇਸ਼ਵਰ ਦੀ ਨਜ਼ਰ ਵਿੱਚ ਗਲਤ ਨਾ ਹੋਵੇ। ਜੇ ਪਰਮੇਸ਼ਵਰ ਦੀ ਨਜ਼ਰ ਵਿੱਚ ਗਲਤ ਨਹੀਂ ਆ, you can do anything. ਜੋ ਕਰਨਾ ਕਰੋ, ਇੰਜੋਏ ਕਰੋ, ਖੁਸ਼ ਰਹੋ।
ਇਹ ਧਰਤੀ ਸੱਚ ਪੁੱਛੋ ਤੇ ਖੁਰਦੀ ਜਾ ਰਹੀ ਆ, ਮੁੱਕਦੀ ਜਾ ਰਹੀ ਆ। ਜਿਵੇਂ ਜਿਵੇਂ ਅਸੀਂ ਅੱਗੇ ਵਧਣ ਵਾਲੇ ਆ ਨਾ, ਕੋਈ ਬਹੁਤ ਜ਼ਿਆਦਾ ਚੰਗਾ ਨਹੀਂ ਅਸੀਂ ਦੇਖਣ ਵਾਲੇ ਇਸ ਸੰਸਾਰ ਦੇ ਅੰਦਰ। ਅਸੀਂ ਆਪਣੀ ਜ਼ਿੰਦਗੀ ਨੂੰ, ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਖੁਸ਼ਗਵਾਰ ਬਣਾਉਣਾ ਹੈ। ਇਸ ਚੀਜ਼ ਉੱਤੇ ਕੰਮ ਕਰੋ। ਕਿਸੇ ਨੂੰ ਗਲਤ ਕਹਿਣਾ, ਇਧਰੋਂ ਪੁੱਟਣਾ, ਉੱਧਰ ਲਾਉਣਾ, ਫਲਾਨਿਆ ਤੂੰ ਗਲਤ ਆ, ਉੱਥੇ ਚੱਲ ਜਾ, ਉੱਥੇ ਆਲਿਆ ਤੂੰ ਗਲਤ ਆ, ਇੱਥੇ ਆ ਜਾ। ਛੱਡ ਦਿਓ ਇਹਨਾਂ ਕੰਮਾਂ ਨੂੰ। ਜਿਹੜਾ ਜਿੱਥੇ ਲੱਗਾ ਲੱਗਾ ਰਹਿਣ ਦਿਓ, ਆਪਣੇ ਉੱਤੇ ਫੋਕਸ ਕਰੋ। ਇਹ ਟਾਈਮ ਆਪਣੇ ਉੱਤੇ ਫੋਕਸ ਕਰਨ ਦਾ ਆ। ਇਸ ਟਾਈਮ ਨੂੰ ਆਪਣੇ ਲਈ ਯੂਜ਼ਫੁਲ ਬਣਾ ਲਓ। ਤੁਸੀਂ ਦੇਖੋਗੇ, ਅਗਰ ਤੁਸੀਂ ਇਸ ਚੀਜ਼ ਤੇ ਫੋਕਸ ਕਰਨਾ ਸ਼ੁਰੂ ਕਰ ਦਿੱਤਾ, ਬਹੁਤ ਵੱਡਾ ਚੇਂਜ ਦੇਖੋਗੇ। ਬਿਮਾਰੀਆਂ ਤੁਹਾਡੇ ਅੰਦਰੋਂ ਘਟਦੀਆਂ ਹੋਈਆਂ ਦਿਖਣਗੀਆਂ, ਤੰਦਰੁਸਤੀ ਵੱਧਦੀ ਹੋਈ ਦਿਖੂਗੀ, ਘਰ ਵਿੱਚ ਹਾਸਿਆਂ ਦੀਆਂ ਆਵਾਜ਼ਾਂ ਆਉਣਗੀਆਂ। ਪਰ ਅਸੀਂ ਸਿੱਖਣਾ ਆ ਗੱਲ ਕਰਨ ਦਾ ਚੱਜ। ਜਦੋਂ ਆਪਾਂ ਰਾਜੇ ਦਾਊਦ ਨੂੰ ਦੇਖਦੇ ਹਾਂ, ਕਈ ਵਾਰੀ ਨਿਰਾਸ਼ ਹੋ ਜਾਂਦਾ ਆ। ਨਿਰਾਸ਼ਾ ਉਹਨੂੰ ਹੋਰ ਕੋਈ ਹੁੰਦੀ ਆ, ਪਰ ਕੱਢਦਾ ਪਰਮੇਸ਼ਵਰ ਤੇ ਆ। ਕਿੱਦਾਂ ਕੱਢਦਾ ਆ? ਉਹਦੇ ਕੋਲੇ ਗੱਲ ਰੱਖਣ ਦਾ ਸਲੀਕਾ ਸੀਗਾ, ਅਦਬ ਸੀ। ਔਰ ਜਦੋਂ ਆਪਾਂ ਦੇਖਦੇ ਹਾਂ ਜ਼ਬੂਰਾਂ ਦੀ ਪੁਸਤਕ, ਉਹਦਾ ਆਪਾਂ 10 ਨੰਬਰ ਅਧਿਆਏ, ਜ਼ਬੂਰ 10, ਤੇ ਉਹਦੇ 1 ਨੰਬਰ ਆਇਤ ਦੇ ਵਿੱਚ ਇਦਾਂ ਲਿਖਿਆ ਆ, ਦਾਊਦ ਕਹਿ ਰਿਹਾ ਇਦਾਂ, ਹੇ ਯਹੋਵਾ, ਤੂੰ ਦੂਰ ਕਿਉਂ ਖੜਾ ਰਹਿੰਦਾ ਹੈ? ਬਿਪਤਾ ਦੇ ਵੇਲੇ ਤੂੰ ਆਪਣੇ ਆਪ ਨੂੰ ਕਿਉਂ ਲੁਕਾਉਂਦਾ ਹੈ? ਦਾਊਦ ਇੱਥੇ ਫਰਸਟ੍ਰੇਟ ਹੋਇਆ ਆ, ਉਹਦਾ ਸਿਸਟਮ, ਉਹਦਾ ਮਾਈਂਡ, ਉਹਦਾ ਮਨ ਪਰੇਸ਼ਾਨ ਆ, ਨਿਰਾਸ਼ ਆ, ਪਰ ਉਹਨੂੰ ਨਾ ਗੱਲ ਰੱਖਣੀ ਆਉਂਦੀ। ਜਿਹੜਾ ਸ਼ਬਦ ਯਹੋਵਾ ਆ ਨਾ, ਯਹੋਵਾ, ਇਹ ਉਸੇ ਹੀ ਸਰਵ ਸ਼ਕਤੀਮਾਨ ਦੇ ਲਈ ਯੂਜ਼ ਕੀਤਾ ਗਿਆ ਜਿਹਨੂੰ ਅਸੀਂ ਗੋਡ ਕਹਿ ਦਿੰਦੇ ਆ, ਅੱਲਾ ਕਹਿ ਦਿੰਦੇ ਆ, ਵਾਹਿਗੁਰੂ ਜੀ ਕਹਿ ਦਿੰਦੇ ਆ, ਜਾਂ ਅਕਾਲ ਪੁਰਖ ਪਰਮੇਸ਼ਵਰ ਕਹਿ ਦਿੰਦੇ ਆ, ਸਰਵ ਸ਼ਕਤੀਮਾਨ ਕਹਿ ਦਿੰਦੇ ਆ, ਸਰਵ ਸ੍ਰੇਸ਼ਟ ਕਹਿ ਦਿੰਦੇ ਆ, ਜਾਂ ਸ੍ਰਿਸ਼ਟੀਕਰਤਾ ਕਹਿ ਦਿੰਦੇ ਆ। ਸੋ ਇਹ ਕਹਿੰਦਾ, ਹੇ ਯਹੋਵਾ, ਤੂੰ ਦੂਰ ਕਿਉਂ ਖੜਾ ਰਹਿੰਦਾ? ਉਹ ਪਰਮੇਸ਼ਵਰ ਨੂੰ ਕਹਿ ਰਿਹਾ ਆ, ਪਰ ਉਹਦੇ ਕੋਲੇ ਕਹਿਣ ਦਾ ਇੱਕ ਲਹਿਜਾ ਆ। ਇਸੇ ਤਰ੍ਹਾਂ ਹੀ ਜਦੋਂ ਆਪਾਂ ਜ਼ਬੂਰ 22 ਦੇ ਵਿੱਚ ਆਉਂਦੇ ਆ, ਉਹਦੀ ਵੀ ਪਹਿਲੀ ਆਇਤ ਦੇ ਵਿੱਚ ਉਹ ਆਇਆ ਆ ਤੇ ਉੱਥੇ ਗੱਲ ਕਰ ਰਿਹਾ ਆ, ਪਰ ਉਹਨੇ ਪਰਮੇਸ਼ਵਰ ਨੂੰ ਪਰਮੇਸ਼ਵਰ ਵਾਲੇ ਸਥਾਨ ਉੱਤੇ ਹੀ ਰੱਖਿਆ ਆ। ਕੀ ਕਹਿੰਦਾ? ਹੇ ਮੇਰੇ ਪਰਮੇਸ਼ਵਰ, ਹੇ ਮੇਰੇ ਪਰਮੇਸ਼ਵਰ, ਤੈਂ ਮੈਨੂੰ ਕਿਉਂ ਛੱਡ ਦਿੱਤਾ ਅਤੇ ਮੇਰੇ ਬਚਾਉਣ ਤੋਂ ਅਤੇ ਮੇਰੀਆਂ ਭੁੱਬਾਂ ਦੇ ਸ਼ਬਦਾਂ ਤੋਂ ਕਿਉਂ ਦੂਰ ਰਹਿੰਦਾ ਹੈ? ਉੱਥੇ ਉਹ ਕਾਹਲਾ ਪਿਆ ਹੋਇਆ ਆ। ਏਦਾਂ ਨਹੀਂ ਆ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਈ ਵਾਰੀ ਤੁਸੀਂ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਹੁੰਨੇ ਆ ਕਿ ਮੈਂ ਤਾਂ ਸ਼ਾਇਦ ਪਰਮੇਸ਼ਵਰ ਨੂੰ ਕੁਛ ਕਹਿ ਹੀ ਨਹੀਂ ਸਕਦਾ। ਨਿਰਾਸ਼ਾ ਆ ਪਰਮੇਸ਼ਵਰ ਦੇ ਪ੍ਰਤੀ। ਕਈ ਚੀਜ਼ਾਂ ਵਿੱਚ ਤੁਸੀਂ ਅਰਦਾਸ ਕਰ ਰਹੇ ਹੁੰਨੇ ਆ, ਪਰ ਤੁਹਾਨੂੰ ਉਹਦਾ ਰਿਜ਼ਲਟ ਨਹੀਂ ਮਿਲ ਰਿਹਾ ਤੇ ਤੁਸੀਂ ਸੋਚਦੇ ਕਿ ਮੈਂ ਕੁਛ ਕਹਿ ਨਹੀਂ ਸਕਦਾ। ਤੁਸੀਂ ਕਹਿ ਸਕਦੇ ਆ, ਪਰ ਕਹਿਣ ਦਾ ਲਹਿਜਾ ਸਹੀ ਹੋਣਾ ਚਾਹੀਦਾ ਹੈ।
ਤੁਹਾਨੂੰ ਗੱਲ ਰੱਖਣੀ ਆਉਣੀ ਚਾਹੀਦੀ ਹੈ। ਉਹ ਪਾਤਸ਼ਾਹਾਂ ਦਾ ਪਾਤਸ਼ਾਹ, ਉਹਦੇ ਸਾਹਮਣੇ ਗੱਲ ਰੱਖਣੀ ਆ। ਕਿੱਡਾ ਸਲੀਕਾ ਹੋਣਾ ਚਾਹੀਦਾ ਸਾਨੂੰ। ਔਰ ਇੱਥੇ ਭਾਵੇਂ ਉਹ ਇਹ ਗੱਲ ਕਹਿ ਰਿਹਾ ਆ ਕਿ ਤੂੰ ਕਿਉਂ ਨਹੀਂ ਮੇਰੀ ਸੁਣ ਰਿਹਾ, ਪਰ ਮੇਰੇ ਸ਼ਬਦਾਂ ਨੂੰ ਕਿਉਂ ਨਹੀਂ ਉੱਤਰ ਦੇ ਰਿਹਾ, ਪਰ ਉਹ ਕੀ ਕਹਿ ਰਿਹਾ? ਹੇ ਮੇਰੇ ਪਰਮੇਸ਼ਵਰ, ਹੇ ਮੇਰੇ ਪਰਮੇਸ਼ਵਰ, ਤੈਂ ਮੈਨੂੰ ਕਿਉਂ ਛੱਡ ਦਿੱਤਾ? You can ask. ਤੁਸੀਂ ਪੁੱਛ ਸਕਦੇ ਆ ਪ੍ਰਭੂ ਤੋਂ, ਤੁਸੀਂ ਕਹਿ ਸਕਦੇ ਆ ਪ੍ਰਭੂ ਨੂੰ, ਹੇ ਪ੍ਰਭੂ, ਹੇ ਪਿਤਾ, ਤੁਸੀਂ ਕਿਉਂ ਨਹੀਂ ਮੇਰੀ ਪ੍ਰਾਰਥਨਾ ਦਾ ਉੱਤਰ ਦੇ ਰਹੇ? ਕਿਉਂ ਤੁਸੀਂ ਮੇਰੇ ਤੋਂ ਦੂਰ ਦੂਰ ਹੋ? ਕਿਉਂ ਮੇਰੇ ਤੋਂ ਰੁੱਸੇ ਰੁੱਸੇ ਹੋ ਤੁਸੀਂ? ਇੱਕ ਲਹਿਜੇ ਦੇ ਨਾਲ ਗੁੱਸੇ ਵਾਲੀ ਭਾਵਨਾ ਤੁਸੀਂ ਵਿਅਕਤ ਕਰਨੀ ਆ, ਜੋ ਤੁਹਾਡੇ ਅੰਦਰ ਚੱਲ ਰਿਹਾ ਆ, ਤੁਸੀਂ ਉਹਨੂੰ ਵਿਅਕਤ ਕਰੋ, ਤੁਸੀਂ ਉਹਦਾ ਪ੍ਰਦਰਸ਼ਨ ਕਰ ਸਕਦੇ ਆ, ਉਹ ਵੀ ਇੱਕ ਲਹਿਜੇ ਦੇ ਅੰਦਰ, ਉਹ ਵੀ ਆਦਰ ਦੇ ਨਾਲ। ਜੇ ਅਸੀਂ 69 ਜਿਹੜਾ ਸਾਮ ਆ, ਜ਼ਬੂਰ 69 ਜਿਹੜਾ ਹੈਗਾ ਆ, ਉਹਦੀ ਆਜੋ ਆਪਾਂ 20 ਨੰਬਰ ਪੰਕਤੀ ਦੇ ਵਿੱਚ ਆਪਾਂ ਆ ਜੰਨੇ ਆ, ਸਾਮ 69 ਤੇ ਉਹਦੀ 20th ਵਰਸ ਜਿਹੜੀ ਆ, ਇੱਥੇ ਕੀ ਕਹਿ ਰਿਹਾ? 19 ਨੰਬਰ ਆਇਤ ਚ ਕਹਿੰਦਾ, ਮੇਰੀ ਨਿੰਦਿਆ, ਮੇਰੀ ਲਾਜ ਅਤੇ ਮੇਰੀ ਬੇਪਤੀ ਨੂੰ ਤੂੰ ਜਾਣਦਾ ਹੈ, ਮੇਰੇ ਸਾਰੇ ਵਿਰੋਧੀ ਤੇਰੇ ਅੱਗੇ ਹਨ। ਨਿੰਦਿਆ ਦੇ ਨਾਲ ਮੇਰਾ ਦਿਲ ਟੁੱਟ ਗਿਆ ਅਤੇ ਮੈਂ ਮਾਂਦਾ ਹੋ ਗਿਆ। ਮੈਂ ਦਿਲਾਸਾ ਦੇਣ ਵਾਲੇ ਉਡੀਕਦਾ ਰਿਹਾ, ਪਰ ਕੋਈ ਹੈ ਨਹੀਂ ਸੀ, ਅਤੇ ਧੀਰਜ ਦੇਣ ਵਾਲਾ, ਪਰ ਉਹ ਵੀ ਮੈਨੂੰ ਨਾ ਮਿਲੇ। ਸੋ ਇੱਥੇ ਵੀ ਦਾਊਦ ਕਹਿ ਰਿਹਾ, ਮੈਂ ਉਡੀਕਦਾ ਰਿਹਾ। ਤੂੰ ਜਾਣਦਾ ਆ ਕਿ ਕੌਣ-ਕੌਣ ਮੇਰਾ ਵੈਰੀ ਆ। ਹੇ ਪਰਮੇਸ਼ਵਰ, ਤੂੰ ਜਾਣਦਾ ਆ ਕੌਣ ਮੇਰੇ ਬਾਰੇ ਕੀ ਸੋਚਦਾ, ਤੂੰ ਸਭ ਕੁਝ ਜਾਣਦਾ ਆ। ਮੈਂ ਤੈਨੂੰ ਉਡੀਕਦਾ ਰਿਹਾ ਕਿ ਤੂੰ ਮੇਰੀ ਮਦਦ ਕਰੇਗਾ, ਪਰ ਕੋਈ ਮਦਦ ਆਈ ਨਹੀਂ। ਪਰ ਇੱਕ ਰੱਖ ਰਿਹਾ ਆ ਇੱਕ ਲਹਿਜੇ ਦੇ ਨਾਲ। ਸੋ ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਦੇਖੋਗੇ, ਜੇ ਆਪਾਂ ਫਿਰ ਤੋਂ ਜ਼ਬੂਰ 22 ਦੇ ਵਿੱਚ ਹੀ ਚੱਲੀਏ, ਤੇ ਇਹਦੀ 27 28 ਪੰਕਤੀ ਨੂੰ ਆਪਾਂ ਦੇਖੀਏ, ਇੱਥੇ ਲਿਖਿਆ, ਧਰਤੀ ਦੀਆਂ ਸਾਰੀਆਂ ਕੁੰਟਾਂ ਚੇਤੇ ਕਰਕੇ ਯਹੋਵਾ ਵੱਲ ਫਿਰਨਗੀਆਂ ਅਤੇ ਕੌਮਾਂ ਦੇ ਸਾਰੇ ਘਰਾਣੇ ਤੇਰੇ ਅੱਗੇ ਮੱਥਾ ਟੇਕਣਗੇ, ਕਿਉਂ ਜੋ ਰਾਜ ਯਹੋਵਾ ਦਾ ਹੈ ਅਤੇ ਕੌਮਾਂ ਉੱਤੇ ਉਹ ਹਾਕਮ ਹੈ। ਆਪਣੀ ਸਾਰੀ ਗੱਲ ਰੱਖਣ ਦੇ ਬਾਅਦ ਜਦੋਂ ਤੁਸੀਂ ਇਸ ਪੂਰੇ ਜ਼ਬੂਰ ਨੂੰ ਪੜ੍ਹਦੇ ਹੋ, ਪਹਿਲਾਂ ਉਹ ਕਹਿੰਦਾ, ਹੇ ਪਰਮੇਸ਼ਵਰ ਤੂੰ ਮੈਨੂੰ ਕਿਉਂ ਛੱਡ ਦਿੱਤਾ, ਮੇਰੇ ਬਚਾਉਣ ਵਾਲੇ, ਮੇਰੀਆਂ ਭੁੱਬਾਂ ਦੇ ਸ਼ਬਦਾਂ ਤੋਂ ਤੂੰ ਕਿਉਂ ਦੂਰ ਰਹਿਣਾ। ਫਿਰ ਤੁਸੀਂ ਅੱਗੋਂ ਵੀ ਜਾ ਕੇ ਇਹਨੂੰ ਸਾਰਾ ਪੜ੍ਹੋਗੇ ਨਾ, ਉਹ ਪੂਰੀ ਨਿਰਾਸ਼ਾ ਵਿਅਕਤ ਕਰ ਦਿੱਤੀ ਉਹਨੇ। ਜੋ ਵੀ ਉਹਦੇ ਮਨ ਦੇ ਗੁੱਸੇ ਗਿਲੇ ਸੀ, ਉਹਨੇ ਆਪਣੇ ਪਰਮੇਸ਼ਵਰ ਦੇ ਅੱਗੇ, ਆਪਣੇ ਮਹਿਬੂਬ ਪਰਮੇਸ਼ਵਰ ਦੇ ਅੱਗੇ ਉਹਨਾਂ ਨੂੰ ਰੱਖਿਆ। ਪਰ ਅੰਤ ਕਿੱਦਾਂ ਕਰ ਰਿਹਾ ਆਪਣੀ ਅਰਦਾਸ ਦਾ, ਆਪਣੇ ਉਸ ਸੈਸ਼ਨ ਦਾ? ਕਈ ਵਾਰੀ ਅਸੀਂ ਕੀ ਕਰਦੇ ਹਾਂ, ਅਸੀਂ ਕਿਤੇ ਵੀ ਜਾਂਦੇ ਹਾਂ ਤੇ ਅਸੀਂ ਉੱਥੇ ਜਾ ਕੇ ਕਿਸੇ ਦੇ ਘਰ ਆਪਾਂ ਗੱਲ ਕਰਨ ਗਏ, ਆਪਾਂ ਲੜ ਲੜ ਕੇ, ਤਾਨੇ ਦੇ ਕੇ, ਮਿਹਣੇ ਦੇ ਕੇ ਤੇ ਉੱਠ ਕੇ ਆ ਗਏ। ਇਹ ਗੁੱਡ ਨਹੀਂ ਆ, ਇਹ ਕੋਈ ਲਹਿਜਾ ਨਹੀਂ ਆ।